ਮੇਰੇ ਪਿਆਰੇ ਵੀਰੋ, ਮੇਰੇ ਵੱਲੋਂ SATPAL Singh GiLL ਲੌਂਗੋ ਦੇਵਾ ਵੱਲੋਂ ਤੁਹਾਨੂੰ ਸਾਰਿਆਂ ਨੂੰ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਕਰਿਓ। ਅੱਜ ਵੀਰੋ ਮਨ ਬਹੁਤ ਦੁਖੀ ਆ, ਉਦਾਸ ਵੀ ਆ, ਕਿਉਂਕਿ ਮੈਂ ਪਿਛਲੇ ਦਿਨੀ ਵੀ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਕਿ ਪੰਜਾਬ ਦੇ ਮਸਲੇ ਹੋਰ ਚੀਜ਼ ਹੈ, ਨਿੱਜੀ ਮਸਲੇ ਕੁਝ ਹੋਰ ਚੀਜ਼ ਹੁੰਦੀ ਹੈ। ਜਿਹੜੀ ਬੇਅਦਬੀ ਬਾਈਬਲ ਹੋਈ ਹੈ, ਬਾਈਬਲ ਕਾਂਡ, ਬੇਅਦਬੀ ਕਾਂਡ ਜਿਹਨੂੰ ਆਪਾਂ ਕਹਿੰਦੇ ਆ, ਜਦੋਂ ਕੋਈ ਉਸ ਦੇ ਨਾਲ ਜੁੜਿਆ ਕੋਈ ਤੱਥ ਸਾਹਮਣੇ ਆਉਂਦਾ ਤੇ ਸਾਡਾ ਦੁਖੀ ਹੋਣਾ ਸੁਭਾਵਿਕ ਹੈ, ਕਿਉਂਕਿ ਕਈ ਖੇਡਾਂ ਖੇਡੀਆਂ ਜਾਂਦੀਆਂ। ਕਿਉਂਕਿ 29 ਤਰੀਕ ਨੂੰ ਬੇਅਦਬੀ ਦੇ ਕੇਸਾਂ ਦੀ ਬੜੀ ਅਹਿਮ ਤਰੀਕ ਸੀ। ਸ੍ਰੀ ਕੰਵਰ ਵਿਜੇ ਪ੍ਰਤਾਪ ਸਿੰਘ ਹਰੇਕ ਵਾਰੀ ਹੋਕਾ ਦਿੰਦੇ ਆ, ਹਰੇਕ ਵਾਰੀ ਉਹ ਪਿੱਟਦੇ ਆ, ਭਾਈ ਉੱਥੇ ਪਹੁੰਚੋ, ਪਰ ਪਤਾ ਨਹੀਂ ਕੌਮ ਭੁੱਲ ਗਈ ਕਿ ਕੌਮ ਗਫਲਤ ਦੀ ਨੀਂਦ ਸੌਂ ਗਏ ਕੌਮ ਦੇ ਆਗੂ, ਕੋਈ ਬੰਦਾ ਨਹੀਂ ਉੱਥੇ ਪਹੁੰਚਦਾ। ਇਹੀ ਮੋਗੇ ਮੱਲਕਿਆਂ ਵਾਲੇ ਕੇਸ ਦੇ ਵਿੱਚ ਉਹ ਜਿਹੜਾ ਮੇਨ ਗਵਾਹ ਉਹ ਰੋਂਦਾ ਮਰ ਗਿਆ, ਅੱਜ ਤੱਕ ਕੋਈ ਉਹਦੇ ਨਾਲ ਨਹੀਂ ਜਾਂਦਾ ਸਿਵਾਏ ਇੱਕ ਦੋ ਬੰਦਿਆਂ ਨੂੰ ਛੱਡ ਕੇ। ਹੁਣ ਅੱਜ ਵੀਰੋ ਦੋ ਝਟਕੇ ਲੱਗੇ ਆ ਜਿਹੜੇ ਬੇਅਦਬੀ ਕਾਂਡ ਦੇ ਮੁੱਖ ਦੋਸ਼ੀ ਆ, ਪ੍ਰਦੀਪ ਕਲੇਰ ਜਿਹੜਾ ਮੇਨ ਦੋਸ਼ੀ ਆ ਇਹਦੇ 'ਚ, ਉਹਦੀਆਂ ਤਸਵੀਰਾਂ ਕੁਛ ਸਾਹਮਣੇ ਆਈਆਂ। ਔਰ ਦੁੱਖ ਦੀ ਗੱਲ ਹੈ ਵੀ ਜਿਹੜੇ ਲੋਕ ਕਹਿੰਦੇ ਆ ਜੀ ਅਸੀਂ ਤਾਂ ਬੜੇ ਸੱਚੇ ਸੁੱਚੇ ਆ ਜੀ, ਸਾਡਾ ਨਹੁੰ ਮਾਸ ਦਾ ਰਿਸ਼ਤਾ ਸਿੱਖ ਕੌਮ ਨਾਲ, ਸਾਡੇ ਉੱਥੇ ਆਗੂ ਰਾਮ ਮੰਦਿਰ ਜਾ ਕੇ ਉੱਥੇ ਕੀ ਕੁਛ ਕਰਦੇ ਫਿਰਦੇ ਆ, ਉਹਨਾਂ ਦੇ ਧਰਮਾਚਾਰੀਆਂ ਨੂੰ ਮੈਂ ਸਲੂਟ ਕਰਦਾ, ਉਹ ਆਪਦਾ ਧਰਮ ਬਚਾ ਕੇ ਕਿਸੇ ਸਿਆਸੀ ਆਗੂ ਅੱਗੇ ਨਹੀਂ ਝੁਕੇ। ਤੇ ਪ੍ਰਦੀਪ ਕਲੇਰ ਕਿੱਥੇ ਆ, ਕਿਉਂ ਨਹੀਂ ਫੜਿਆ ਗਿਆ ਹੁਣ ਤੱਕ? ਕਿਉਂਕਿ ਉਹ ਬੈਠਾ ਬੀਜੇਪੀ ਦੇ ਮਿਨਿਸਟਰਾਂ ਦੇ ਘਰੇ। ਆ ਵੀਡੀਓ ਆ, ਸੌਰੀ ਫੋਟੋ ਆਈ ਆ, ਜਿਹੜਾ ਉੱਤਰ ਪ੍ਰਦੇਸ਼ ਦਾ RSS ਦਾ ਪ੍ਰਮੁੱਖ ਪ੍ਰਚਾਰਕ ਮਨੋਜ ਜੀ ਪ੍ਰਾਂਤ RSS ਪ੍ਰਮੁੱਖ ਉੱਤਰ ਪ੍ਰਦੇਸ਼ ਆ ਖੜਾ ਉਹਦੇ ਨਾਲ। ਇਹ ਮੇਨ ਦੋਸ਼ੀ ਆ, ਥੱਲੇ ਰਾਮ ਮੰਦਿਰ ਦੀ ਉਹ ਦਿੱਤੀ ਆ, ਨਾਲ ਉਹ ਵੀ ਕਲਿੱਪ ਦਿੱਤਾ। ਦੂਸਰੀ ਇਹਦੀ ਤਸਵੀਰ ਹੈ ਜਿਹੜੇ ਮਾਨਨੀਏ ਚੰਪਤ ਰਾਏ ਮਹਾਸਚਿਵ ਸ਼੍ਰੀ ਰਾਮ ਜਨਮ ਭੂਮੀ ਅਯੁੱਧਿਆ ਆ ਉਹਦੇ ਨਾਲ ਖੜਾ।
ਆਹ ਖਬਰ ਲੱਗੀ ਹੋਈ ਆ, RSS ਦੇ ਪ੍ਰਚਾਰਕਾਂ ਦੇ ਨਾਲ ਭੰਡਾਰਾ ਵਰਤਾ ਰਿਹਾ ਉੱਥੇ। ਆ ਜਿੱਥੇ ਇੱਕ ਵਿੱਚ ਟਿੱਕ ਕੀਤੀਆਂ, ਉੱਥੇ ਇਹਦਾ ਨਾਂ ਲਿਖਿਆ ਹੋਇਆ। ਵੀਰੋ, ਹੁਣ ਕੋਈ ਸ਼ੱਕ ਰਹਿ ਗਿਆ? ਇਹ ਮੁੱਖ ਦੋਸ਼ੀ ਆ ਬੀੜ ਚੋਰੀ ਹੋਣ ਚ, ਬੁਰਜ ਜਵਾਹਰ ਸਿੰਘ ਵਾਲੇ ਵਾਲੀ ਚ, ਬਿੱਟੂ ਹੋਣਾਂ ਦੇ ਨਾਲ, ਜਿਹੜੇ ਬਿੱਟੂ ਕਤਲ ਹੋ ਗਿਆ ਜੇਲ੍ਹ 'ਚ, ਗੁਰਦੇਵ ਪ੍ਰੇਮੀ ਹੋਣਾਂ ਦੇ ਨਾਲ। ਕਿੱਥੋਂ ਹੱਥ ਪੈ ਜਾਊਗਾ ਇਹਨਾਂ ਲੋਕਾਂ ਨੂੰ? ਅਸੀਂ ਬੇਅਦਬੀ ਨੂੰ ਛੱਡ ਕੇ ਫਰੀਦਕੋਟ ਅਸੀਂ ਉੱਥੇ ਜਾਣਾ ਮੁਨਾਸਬ ਨਹੀਂ ਸਮਝਿਆ। ਅਸੀਂ ਨਿੱਜੀ ਲੜਾਈਆਂ ਦੇ ਰੌਲਿਆਂ 'ਚ ਟਰਾਲੀਆਂ ਭਰ ਕੇ ਤੁਰ ਰਹੇ ਹਾਂ, ਜਿਹੜੇ ਡਹਿ ਕੇ ਮਰ ਜਾਓ ਆਪਸ ਵਿੱਚ ਹੀ, ਕਿਸੇ ਨੂੰ ਲੋੜ ਨਹੀਂ ਤੁਹਾਡੇ ਨਾਲ, ਕਿਸੇ ਨਾਲ। ਉਹਨਾਂ ਨੂੰ ਜਿੱਥੇ ਆਪਸ ਵਿੱਚ ਸਿੰਗ ਫਸਾਉਣ ਵਾਲੇ ਹੋਣ, ਉੱਥੇ ਬਾਹਰਲੇ ਨੂੰ ਕਰਨ ਨੂੰ ਕੁਛ ਨਹੀਂ ਉਹਨਾਂ ਨੂੰ ਲੋੜ ਹੁੰਦੀ। ਪਹਿਲਾਂ ਸਾਡੇ ਨਾਲ ਇਹ ਵੀ ਹੋਇਆ, 47 'ਚ ਪੰਜਾਬੀਆਂ ਨੂੰ ਪੰਜਾਬੀਆਂ ਨਾਲ ਸਿੱਖ ਮੁਸਲਮਾਨ ਕਹਿ ਕੇ ਲੜਾਇਆ ਗਿਆ। 78 ਤੋਂ ਬਾਅਦ ਸਿੱਖ ਹਿੰਦੂ ਦੇ ਵਿੱਚ ਫਸਾਦ ਪਾਇਆ ਗਿਆ। ਦੂਜੀ, ਜਦੋਂ ਅਗਲਿਆਂ ਨੇ ਇਹ ਨਤੀਜੇ ਸਫਲ ਦੇਖੇ, ਕਿਸੇ ਲੀਡਰ ਦਾ ਪੁੱਤ ਨਹੀਂ ਮਰਿਆ, ਕਿਸੇ ਅਫਸਰ ਦਾ ਪੁੱਤ ਨਹੀਂ ਮਰਿਆ, ਤੇ ਜਿੱਦੇ ਬਾਬਰੀ ਮਸਜਿਦ ਢਾਈ ਆ, ਉਦਣ ਅਡਵਾਨੀ ਨੇ ਇੱਕ ਨਫ਼ਰਤ ਦਾ ਉਦੋਂ ਵੱਡਾ ਬੀਜ ਪਹਿਲਾਂ ਸਾਡੇ ਨਾਲ ਬੀਜਿਆ, ਜਦੋਂ ਇੰਦਰਾ ਗਾਂਧੀ ਨੂੰ ਮਜਬੂਰ ਕੀਤਾ, ਕਹਿੰਦਾ ਮੈਂ ਹਮਲਾ ਕਰਨ ਤੇ, ਉੱਥੇ ਇਹਨਾਂ ਨੇ ਮੁਜ਼ਾਹਰੇ ਕੀਤੇ ਦਰਬਾਰ ਸਾਹਿਬ ਤੇ ਅਟੈਕ ਕਰਨ ਨੂੰ। ਤੇ ਜਿੱਦੇ ਅਯੁੱਧਿਆ ਮਸਜਿਦ ਢਾਈ, ਉਹਦੇ ਹਿੰਦੂ ਤੇ ਨਾਲ ਸਾਡੇ ਕਈ ਸਿੱਖ ਗਏ ਉੱਥੇ ਢਾਉਣ। ਉਹ ਸਾਰੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹੋ ਜਿਹੇ ਬੰਦੇ ਦਾ ਨਾਂ ਮੇਰੀ ਜ਼ਬਾਨ ਤੇ ਨਾ ਆਵੇ, ਜਿਨ੍ਹਾਂ ਦੇ ਗਲਾਂ ਦੇ ਵਿੱਚ ਟਾਇਰ ਪਾਉਣ ਵਾਲੇ 35 ਬੰਦੇ, ਇਹਨਾਂ ਦੇ 35 ਮੁਕੱਦਮੇ RSS ਦੇ ਬੰਦਿਆਂ ਤੇ ਦਰਜ ਆ ਦਿੱਲੀ, ਤੇ ਉਹ ਬੰਦੇ ਇਹਨਾਂ ਦੇ ਨਾਲ ਉੱਥੇ ਮਸਜਿਦਾਂ ਢਾਉਂਦੇ ਫਿਰਦੇ ਆ। ਕੋਈ ਹੈ ਸਾਡਾ ਵਾਲੀ ਵਾਰਸ? ਹੁਣ ਇਦੂੰ ਵੱਡਾ ਕੋਈ ਸਬੂਤ ਹੋਰ ਕੀ ਆ, ਦੱਸੋ ਮੈਨੂੰ। ਮੈਨੂੰ ਕਿਉਂ ਦੁੱਖ ਹੁੰਦਾ ਵੀਰੋ? ਮੇਰੇ ਵਰਗੇ ਪਾਪੀ ਬੰਦੇ ਦਾ ਸ਼ਾਇਦ ਕੋਈ ਚੰਗਾ ਕਰਮ ਕੀਤਾ ਸੀ, ਜਿਹੜਾ ਗੁਰੂ ਸਾਹਿਬ ਨੇ ਮੇਰੇ ਸਿਰ ਤੇ ਹੱਥ ਰੱਖ ਕੇ ਮੈਥੋਂ ਇਹ ਸੇਵਾ ਲਈ। ਮੈਂ ਨੌਕਰੀ ਦੀ ਤਾਂ ਅੱਗੇ ਵੀ ਗੱਲ ਕਹਿੰਦਾ, ਤਾਂ ਛੋਟੀਆਂ ਗੱਲਾਂ ਨੌਕਰੀਆਂ ਨੌਕਰੀਆਂ ਦੀ, ਜਦੋਂ ਕਿਸੇ ਕੌਮ ਦੇ ਪੰਥ ਦੇ ਰਾਹ ਤੇ ਤੁਰ ਗਏ, ਗੁਰੂ ਸਾਹਿਬ ਦੇ ਵੱਲ ਮੂੰਹ ਕਰ ਗਏ, ਸੱਚ ਵੱਲ ਮੂੰਹ ਕਰਕੇ ਤੁਰ ਗਏ, ਇਹ ਚੀਜ਼ਾਂ ਛੋਟੀਆਂ ਹੁੰਦੀਆਂ। ਪਰ ਹਾਂ, ਮੈਂ ਆਪਣਾ ਪਰਿਵਾਰ, ਆਪਣੇ ਬੱਚੇ ਵੀ ਦਾਅ ਤੇ ਲਾ ਕੇ ਪਰਵਾਹ ਨਹੀਂ ਕੀਤੀ ਕਿ ਮੱਥਾ ਕਿਹਦੇ ਨਾਲ ਲਾ ਰਹੇ ਹਾਂ। ਇਹਨਾਂ ਲੋਕਾਂ ਨਾਲ ਜਿਹੜੇ ਇਹਨਾਂ ਦੇ ਪਿੱਛੇ ਆ, ਜਿਹੜੇ ਉਸ ਵੇਲੇ ਦੇ ਮੇਨ ਦੋਖੀ ਆ। ਸਾਡੇ ਤਾਂ ਦੁਸ਼ਮਣਾਂ ਦੀ ਕੋਈ ਗਿਣਤੀ ਨਹੀਂ ਰਹਿ ਗਈ। ਤੇ ਅੱਜ ਉਦੋਂ ਵੱਡਾ ਦੁੱਖ ਇਸ ਕਰਕੇ ਹੋਇਆ ਕਿ ਅੱਜ ਬੇਅਦਬੀ ਕਾਂਡ ਦੇ ਮੁੱਖ ਦੋਸ਼ੀ ਪਰਮਰਾਜ ਸਿੰਘ ਉਮਰਾ ਨੰਗਲ ਅੱਜ ਬਹਾਲ ਹੋ ਗਏ। ਉਹ ਬਹਾਲੀ ਦੇ ਕੁਝ ਕਾਰਨ ਆ, ਉਹ ਮੈਂ ਤੁਹਾਡੇ ਅੱਗੇ ਸਾਂਝੇ ਕਰ ਦਿੰਦਾ।
ਵੀ ਸਾਡੇ ਵਾਸਤੇ ਜਦੋਂ ਸਾਡੇ ਵਾਸਤੇ ਸਾਡੇ ਆਗੂ ਹੀ ਨਹੀਂ ਚੰਗੇ ਰਹਿ ਗਏ ਤੇ ਹੋਰਾਂ ਨੇ ਸਾਡੇ ਨਾਲ ਕੀ ਕਰਨਾ। ਚਲੋ ਉਹਨਾਂ ਦਾ ਕਾਨੂੰਨੀ ਹੱਕ ਆ ਉਹਨਾਂ ਨੂੰ ਅਪੀਲ ਕਰਨ ਦਾ, ਅਦਾਲਤ 'ਚ ਜਾਣ ਦਾ, ਅਦਾਲਤ ਨੇ ਜੋ ਫੈਸਲਾ ਦੇਣਾ ਉਹ ਆਪਦੇ ਉਹਨਾਂ ਨੇ ਨਿਯਮਾਂ ਦੇ ਵਿੱਚ ਦੇਣਾ, ਉਹਦੇ 'ਚ ਆਪਾਂ ਕੁਝ ਨਹੀਂ ਕਰ ਸਕਦੇ। ਪਰ ਸਾਡੀ ਕੌਮ ਕਿੱਥੇ ਖੜੀ ਆ? ਪਿਛਲੇ ਮਹੀਨੇ ਦੇ ਵਿੱਚ ਤਿੰਨ ਵੱਡੇ ਮੁੱਦੇ ਉੱਠੇ ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ, ਗੁਰਨਾਮ ਸਿੰਘ ਬਰਨਾਲੇ ਦਾ ਜਿਹੜਾ ਝੂਠਾ ਮੁਕਾਬਲਾ ਕਾਲੇ ਫਗਾਨੇ ਵਾਲਾ, ਚੌਥੀ ਮੰਗ ਉੱਠੀ ਸੀ ਜਿਹੜਾ ਨਕੋਦਰ ਕਾਂਡ ਹੋਇਆ ਸੀ, ਜਿਹਦੇ 'ਚ ਅਜ਼ਹਰ ਆਲਮ ਮੁੱਖ ਦੋਸ਼ੀ ਸੀ। ਅੱਜ ਇਨਸਾਫ ਵਾਲੇ ਜਿਹੜੇ ਪੰਜਾਬ ਬਚਾਉਣ ਵਾਲੇ ਨੂੰ ਸਵਾਲ ਤਾਂ ਕਰੋ ਇਹ। ਹੁਣ ਵੀਰੋ ਇਹਦੇ 'ਚ ਮੈਨੂੰ ਤੁਸੀਂ ਕਹੋਗੇ ਵੀ ਮੈਨੂੰ ਕੀ ਤਕਲੀਫ ਹੈ? ਮੈਨੂੰ ਵੀਰੋ ਬਹੁਤ ਤਕਲੀਫ ਹੈ। ਮੈਨੂੰ ਇਸ ਕਰਕੇ ਤਕਲੀਫ ਹੈ, ਮੈਂ ਬਹਿਬਲ ਤੇ ਕੋਟਕਪੂਰੇ ਦੋਨਾਂ ਕੇਸਾਂ ਦੇ ਵਿੱਚ ਨੌਕਰੀ ਤੋਂ ਰਿਜ਼ਾਈਨ ਕਰਕੇ ਇਹਨਾਂ ਲੋਕਾਂ ਨਾਲ ਦੁਸ਼ਮਣੀ ਪਾ ਕੇ ਮੈਂ ਗੁਰੂ ਸਾਹਿਬ ਦੇ ਨਾਲ ਤੇ ਕੌਮ ਤੇ ਪੰਥ ਨਾਲ ਖੜਾ। ਮੈਂ ਦੋਨਾਂ ਕੇਸਾਂ 'ਚ ਉਹਨਾਂ 'ਚ ਮੇਨ ਗਵਾਹ, ਇੱਕ ਮੋਗੇ ਦਾ ਕੇਸ ਆ ਡੇਰਾ ਪ੍ਰੇਮੀਆਂ ਵਾਲਾ, ਉਹਦੇ 'ਚ ਮੇਨ ਗਵਾਹ, ਗਵਾਹੀ ਮੇਰੀ ਹੈ। ਅਜੇ ਅੱਗੇ ਹੋਰ ਰਹਿੰਦੀਆਂ, ਉਹ ਹੋ ਰਹੀਆਂ। ਅਸੀਂ ਤਾਂ ਜੋ ਮਹਾਰਾਜ ਨੇ ਸਾਥੋਂ ਸੇਵਾ ਲੈਣੀ ਸੀ ਤੱਕ ਸਿਰ ਝੁਕਾ ਕੇ ਕਰਤੀ, ਆਪਣੇ ਆਪ ਨੂੰ ਕੌਮ ਦੇ ਅੱਗੇ ਪੇਸ਼ ਕਰ ਦਿੱਤਾ ਵੀ ਭਾਈ ਬਚਾਉਣਾ ਹੋਇਆ ਤੁਸੀਂ ਬਚਾ ਲਿਓ, ਮਾਰਨਾ ਹੋਇਆ ਉਹਨਾਂ ਕਿਸੇ ਨੇ ਕਸਰ ਤਾਂ ਛੱਡਣੀ ਨਹੀਂ। ਪਰ ਨਹੀਂ, ਜਦੋਂ ਇਸ ਰਾਹ ਤੇ ਤੁਰ ਗਏ ਉਦੋਂ ਮਾਨਸਿਕ ਤੌਰ ਤੇ ਬੰਦਾ ਗੁਰੂ ਮਿਹਰ ਕਰਦਾ ਉੱਤੇ, ਕੋਈ ਡਰ ਨਹੀਂ, ਕੋਈ ਪਰਵਾਹ ਨਹੀਂ। ਇੱਥੇ ਬਹੁਤ ਚੜ੍ਹਦੀ ਕਲਾ ਦੇ ਇਤਿਹਾਸ ਸਾਡੇ ਕੋਲੇ ਪਏ ਆ ਤੇ ਮੈਂ ਤਾਂ ਕਹਿੰਦਾ ਸ਼ਾਇਦ ਗੁਰੂ ਸਾਹਿਬ ਮੈਨੂੰ ਉਸ ਰਾਹ ਤੇ ਚੱਲਦਿਆਂ ਆਪਦੇ ਚਰਨਾਂ 'ਚ ਥਾਂ ਦੇ ਦੇਵੇ। ਇਦੋਂ ਵੱਡੀ ਹੋਰ ਕੀ, ਇਦੋਂ ਵੱਡੀ ਖੁਸ਼ੀ ਕੀ ਹੋਣੀ ਚਾਹੀਦੀ। ਹੁਣ ਵੀਰੋ ਆਹ ਉਸ ਫੈਸਲੇ ਦੀ ਕਾਪੀ ਆ ਅੱਜ ਵਾਲੇ ਦੀ। ਇਹਦੇ ਵਿੱਚ ਮੇਨ ਮੇਨ ਤੁਹਾਨੂੰ ਮੈਂ ਦੱਸ ਦਿੰਦਾ, ਮੈਂ ਪੰਜਾਬੀ 'ਚ ਆ ਤੁਸੀਂ ਪੜ੍ਹ ਲਿਓ। 2019 ਦੇ ਵਿੱਚ ਆ ਪੜ੍ਹਦੇ ਜਾਓ, ਫਿਰ ਮੈਂ ਤੁਹਾਨੂੰ ਦੱਸ ਵੀ ਦਊਂਗਾ ਨਾਲ ਨਾਲ। ਤਿੰਨਾਂ ਕੇਸਾਂ ਦੇ ਵਿੱਚ ਉਮਰਾ ਨੰਗਲ ਸਾਹਿਬ ਸਸਪੈਂਡ ਹੋਏ ਸੀ 19 ਫਰਵਰੀ ਨੂੰ, 19 ਫਰਵਰੀ 2021 ਨੂੰ।
ਸੌਰੀ, 26 ਫਰਵਰੀ 2019, ਫਿਰ ਦੂਜੇ ਕੇਸ 'ਚ 20 ਨਵੰਬਰ 2020 ਤੇ ਤੀਜੇ 'ਚ 22 ਮਾਰਚ 2021 ਨੂੰ। ਕਿਉਂਕਿ ਜਿਹੜਾ IPS ਅਫਸਰ ਹੁੰਦਾ, ਉਹ ਸੈਂਟਰ ਦੇ ਅਧੀਨ ਚਲੇ ਜਾਂਦਾ। ਸਿਵਲ ਸਰਵਿਸ ਦੇ ਜਿਹੜੇ ਨਿਯਮ ਹੁੰਦੇ ਆ, ਸਟੇਟ ਗੌਰਮੈਂਟ ਸਿਫਾਰਿਸ਼ ਕਰ ਸਕਦੀ ਹੈ, ਜਿਹੜਾ ਫਾਈਨਲ ਫੈਸਲਾ ਲੈਣਾ ਹੁੰਦਾ ਉਹ ਸੈਂਟਰ ਗੌਰਮੈਂਟ ਨੇ ਲੈਣਾ ਹੁੰਦਾ। ਪਰ ਇਹਦੇ ਵਿੱਚ ਜਦੋਂ 2019 ਚ ਉਹਨਾਂ ਨੂੰ ਮੁਅੱਤਲ ਕੀਤਾ ਜਾਂਦਾ, ਜਿਹੜੀ ਤੀਜੀ ਮੁਅੱਤਲੀ ਹੁੰਦੀ ਉਹਨਾਂ ਦੀ 20 ਨਵੰਬਰ, 22 ਮਾਰਚ 2021 ਨੂੰ, ਇਹਦੇ ਵਿੱਚ 60 ਦਿਨਾਂ ਦੇ ਵਿੱਚ ਸਰਕਾਰ ਨੇ ਇੱਕ ਕਮੇਟੀ ਬਣਾਉਣੀ ਹੁੰਦੀ ਆ, ਰਿਵਿਊ ਕਮੇਟੀ, ਜੋ ਕਿ ਉਸ ਵੇਲੇ ਦੀ ਸਰਕਾਰ ਨੇ, 2021 ਵਿੱਚ ਜਿਹੜੀ ਸਰਕਾਰ ਸੀ, ਉਹਨੇ ਨਹੀਂ ਬਣਾਈ। ਉਹਨਾਂ ਨੇ ਆਪਣੀ ਮੁਅੱਤਲੀ ਤੋਂ ਬਾਅਦ ਕੈਟ ਦੇ ਵਿੱਚ ਆਪਣੀ ਅਪੀਲ ਪਾਈ, ਜਿੱਥੇ ਇਹ ਸਰਕਾਰ ਨੇ ਉਹ ਅਪੀਲ ਰੱਦ ਕਰ ਦਿੱਤੀ। ਉਹ ਰੱਦ ਹੋਣ ਤੋਂ ਬਾਅਦ ਉਸ ਰੱਦ ਹੋਈ ਅਪੀਲ ਦੇ ਖਿਲਾਫ ਉਹ ਹਾਈ ਕੋਰਟ ਜਾਂਦੇ ਆ, ਉਹਨਾਂ ਨੂੰ ਅਧਿਕਾਰ ਹੈ, ਜਾ ਸਕਦੇ ਆ। ਪਰ ਤਿੰਨ ਚਾਰ ਜੱਜਾਂ ਨੇ ਪਹਿਲਾਂ ਜਿਹੜੀ ਸੁਣਵਾਈ ਕੀਤੀ, ਉਹਨਾਂ ਨੇ ਸਿਰ ਮਾਰਤਾ ਸੀ ਵੀ ਨਹੀਂ, ਬੇਅਦਬੀ ਨਾਲ ਜੁੜਿਆ ਹੋਇਆ ਮੁੱਦਾ ਵੀ ਅਸੀਂ ਇਹਦੇ ਤੇ ਕੋਈ ਫੈਸਲਾ ਉਹਨਾਂ ਨੇ ਨਹੀਂ ਲਿਆ ਸੀ। ਜਿਹੜਾ ਅੱਜ ਲਿਆ, ਇਹ ਸਾਊਥ ਦੇ ਇੱਕ ਜੱਜ ਨੇ, ਉਹਨਾਂ ਨੇ ਤੇ ਇੱਕ ਨਾਲ ਹੋਰ ਜੱਜ ਲੇਡੀਜ਼, ਉਹਨਾਂ ਨੇ ਫੈਸਲਾ ਲਿਆ। ਉਹ ਜਿਹੜੀ ਕੈਟ ਦੀ ਰਿਪੋਰਟ ਸੀਗੀ, ਜਿਹੜੀ ਸਰਕਾਰ ਨੇ ਰੱਦ ਕੀਤੀ ਸੀ, ਜਿਹੜੀ ਆ ਭਗਵੰਤ ਮਾਨ ਸਰਕਾਰ ਨੇ ਮਤਲਬ ਰੱਦ ਕੀਤੀ ਸੀ, ਇਹ ਹਾਈ ਕੋਰਟ ਨੇ ਰੱਦ ਕਰ ਦਿੱਤੀ ਰਿਪੋਰਟ। ਉਸ ਰਿਪੋਰਟ ਦੇ ਖਿਲਾਫ ਜਿਹੜਾ ਫੈਸਲਾ ਹਾਈ ਕੋਰਟ ਨੇ ਦੇ ਦਿੱਤਾ, ਉਹਨਾਂ ਨੂੰ ਬਹਾਲੀ ਦੇ ਜਿਹੜੇ ਉਹਨਾਂ ਦੇ ਹੁਕਮ ਦੇ ਦਿੱਤੇ ਗਏ। ਪਰ ਸਰਕਾਰ ਦੇ ਕੋਲੇ ਹਜੇ ਇੱਕ ਰਸਤਾ ਬਚਿਆ, ਜਿਹੜਾ ਗੁਰਨਾਮ ਸਿੰਘ ਬੰਡਾਲੇ ਦਾ ਝੂਠਾ ਪੁਲਿਸ ਮੁਕਾਬਲਾ, ਜਿਹੜਾ ਰੋਪੜ 'ਚ ਪਰਚਾ ਦਰਜ ਹੋਇਆ, ਉਹਦੇ 'ਚ ਸਰਕਾਰ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜਿਹੜੀ ਗਲਤੀ ਪਹਿਲੀ ਸਰਕਾਰ ਨੇ ਕੀਤੀ, ਇਹ ਸਰਕਾਰ ਨਾ ਕਰੇ, ਕਿਉਂਕਿ ਇਹਦੇ ਵਿੱਚ ਸਾਡੇ ਜਿਹੜੇ ਅਸੀਂ ਗਵਾਹ, ਸਾਡੇ ਤੇ ਬੜਾ ਪ੍ਰਭਾਵ ਪੈਂਦਾ ਹੈ। ਕਿਉਂਕਿ ਅਸੀਂ ਜੇ ਤੁਰਨਾ ਜਾਂ ਅਸੀਂ ਹੌਸਲੇ 'ਚ ਰਹਿਣਾ ਤੇ ਇਹਨਾਂ ਲੋਕਾਂ ਦੇ ਸਿਰ ਤੇ ਹੀ ਰਹਿਣਾ ਨਾ, ਜਿਹੜੇ ਅੱਜ ਮੂੰਹ ਫੇਰ ਗਏ ਬਿਲਕੁਲ ਹੀ, ਜਿਹੜੇ ਉੱਥੇ ਬਹਿਬਲ ਬਰਗਾੜੀ ਸਾਡੇ ਮੋਢਿਆਂ ਤੇ ਮੇਰੇ ਹੱਥ ਰੱਖ ਕੇ ਕਹਿੰਦੇ ਗੱਲ ਹੀ ਕੋਈ ਨਹੀਂ, ਹਿਰਦੇ ਹੀ ਵਲੂੰਧਰੇ ਗਏ, ਸਾਰਾ ਕੁਛ ਆਹ ਹੋ ਗਿਆ, ਤੇ ਕਦੇ ਦੋ ਕਦਮ ਨਾਲ ਵੀ ਨਹੀਂ ਤੁਰੇ, ਕਦੇ ਕੋਈ ਤਰੀਕ ਤੇ ਵੀ ਨਹੀਂ ਪਹੁੰਚਿਆ। ਦੁੱਖ ਉਦੋਂ ਹੁੰਦਾ ਜਦੋਂ ਗੁਰੂ ਦਾ ਇਨਸਾਫ ਲੈਣ ਲਈ ਗਏ ਸਾਡੇ ਵਰਗੇ, ਉੱਥੇ ਪੰਜ ਬੰਦੇ ਨਹੀਂ ਪਹੁੰਚਦੇ ਤੇ ਇੱਥੇ ਨਿੱਜੀ ਲੜਾਈਆਂ ਦੇ ਵਿੱਚ 50-50 ਹਜ਼ਾਰ ਦਾ ਇਕੱਠ ਹੋ ਜਾਂਦਾ। ਅਸੀਂ ਜਾ ਕਿੱਧਰ ਨੂੰ ਰਹੇ ਹਾਂ? ਹੁਣ ਜਿਹੜਾ ਦਲਿਤ ਸਮਾਜ ਆ, ਉਹ ਕਹਿੰਦੇ ਸਾਡੇ ਨਾਲ ਬਹੁਤ ਵੱਡਾ ਧੱਕਾ ਹੋ ਗਿਆ, ਉਹ ਲਾਮਬੰਦ ਹੋ ਰਹੇ ਆ ਤੇ ਤੁਹਾਨੂੰ ਆਪਸ ਵਿੱਚ ਹੀ ਟਕਰਾਉਣਾ, ਕਿਉਂਕਿ ਅੱਗੇ ਉਹਨਾਂ ਨੇ ਪੱਤੇ ਖੇਡੇ ਨੇ ਇਹ। ਤੁਸੀਂ ਐਵੇਂ ਉਲਝੀ ਜਾਇਓ। ਕਿਹੜੇ ਪੰਜਾਬ ਨੂੰ ਅਸੀਂ ਬਚਾਉਣ ਦੀਆਂ ਗੱਲਾਂ ਕਰਦੇ ਹਾਂ? ਕਿਹਦੇ ਤੋਂ ਬਚਾਉਣਾ ਪੰਜਾਬ ਅਸੀਂ?
ਕੋਈ ਹਰ ਘਟਨਾ ਨੂੰ ਕਿਸੇ ਨਾ ਕਿਸੇ ਨਾਲ ਜੋੜ ਕੇ ਜਸਟੀਫਾਈ ਕੀਤਾ ਜਾਂਦਾ, ਪਰ ਜਿਹੜੀਆਂ ਆਹ ਬੇਅਦਬੀ ਦੀਆਂ ਘਟਨਾਵਾਂ, ਇਹਨਾਂ ਨੂੰ ਕਿਸੇ ਨਾਲ ਜੋੜ ਕੇ ਜਸਟੀਫਾਈ ਨਹੀਂ ਕੀਤਾ ਜਾ ਸਕਦਾ, ਕਿਉਂਕਿ ਸਾਰੀ ਸੰਗਤ, ਸਾਰੀ ਕੌਮ ਇਹਦੇ ਬਾਰੇ ਜਾਣਦੀ ਹੈ। ਸਾਡੇ ਤੋਂ ਜੋ ਉਮੀਦ ਕੀਤੀ ਮਾਨਯੋਗ ਅਦਾਲਤ ਨੇ ਕੀਤੀ, ਸਿੱਟ ਨੇ ਕੀਤੀ, ਸੰਗਤ ਨੇ ਕੀਤੀ, ਅਸੀਂ ਸਿਰ ਝੁਕਾਤਾ ਹੱਥ ਬੰਨ੍ਹ ਕੇ, ਭਾਈ ਐਦੂੰ ਵੱਡੀ ਸੇਵਾ ਹੋਰ ਕੋਈ ਹੋ ਨਹੀਂ ਸਕਦੀ। ਜਦੋਂ ਕਿਤੇ ਇਹਦਾ ਇਤਿਹਾਸ ਲਿਖਿਆ ਜਾਊਗਾ, ਮੇਰੇ ਬੱਚੇ, ਮੇਰੇ ਗਾਂਹ ਮੇਰਾ ਜਿਹੜੇ ਉਹ ਮਾਣ ਕਰਨਗੇ ਵੀ ਸਾਡਾ ਕੋਈ ਵੱਡ ਵਡੇਰਾ ਇਹ ਜਿਹਾ ਸੀ। ਤੇ ਲਾਹਨਤਾਂ ਤਾਂ ਪਈ ਜਾਂਦੀਆਂ, ਜਿਹੜੀਆਂ ਜਿਨ੍ਹਾਂ ਨੂੰ ਪੈਣੀਆਂ ਉਹਨਾਂ ਨੂੰ ਲਾਹਨਤਾਂ ਹੀ ਪੈਣੀਆਂ। ਪਰ ਮੈਂ ਤਾਂ ਇਹੀ ਅਰਦਾਸ ਕਰਦਾ ਨਾ ਵੀ ਗੁਰੂ ਸਾਹਿਬ ਮੇਰੇ ਤੇ ਮਿਹਰ ਰੱਖੀਂ, ਇੱਕ ਤੇਰਾ ਆਸਰਾ ਡੋਲਣ ਨਾ ਦੇਈਂ। ਇਹੀ ਅਰਦਾਸ ਕਰਦਾ ਤੇ ਜੋ ਬਚਨ ਕੀਤਾ ਉਹਨੂੰ ਨਿਭਾ ਕੇ ਜਾਵਾਂ ਤੇ ਕਿਸੇ ਗੱਲੋਂ ਪਿੱਛੇ ਨਹੀਂ ਹਟਦੇ, ਕਿਉਂਕਿ ਪਿਛਲਾ ਇਤਿਹਾਸ ਇਹੀ ਕਹਿੰਦਾ, ਜੇ ਕਿਸੇ ਨੇ ਦੁੱਧ ਪਿਆਇਆ ਕੋਹਲੂ 'ਚ ਪੀੜਿਆ ਗਿਆ, ਜੇ ਕਿਸੇ ਨੇ ਕੌਮ ਦੀ ਗੱਲ ਕੀਤੀ ਖੋਪੜੀਆਂ ਲੱਥੀਆਂ। ਤੇ ਕੋਈ ਨਹੀਂ, ਜੇ ਸਾਡੀਆਂ ਲਹਿ ਜਾਣਗੀਆਂ, ਸਾਨੂੰ ਕੁਛ ਹੋ ਜੂ, ਮੈਂ ਤਾਂ ਧੰਨ ਭਾਗ ਸਮਝੂੰਗਾ। ਕੌਮ ਦੀ ਖਾਤਰ ਕੋਈ ਪਾਪ ਕੀਤੇ ਹੋਣਗੇ, ਸ਼ਾਇਦ ਬਖਸ਼ੇ ਗਏ, ਗੁਰੂ ਨੇ ਬਖਸ਼ ਦਿੱਤੇ ਤੇ ਗਾਂਹ ਵੀ ਗੁਰੂ ਬਖਸ਼ੂਗਾ। ਪਰ ਕੌਮ ਦੀ ਨੌਜਵਾਨੀ ਨੂੰ ਅਪੀਲ ਹੈ, ਇਹ ਜਿਹੜੀਆਂ ਇਹ ਕੌਮ ਦੇ, ਇਹ ਗੁਰੂ ਸਾਹਿਬ ਦੇ ਖਾਤਰ, ਗੁਰੂ ਸਾਹਿਬ ਦੇ ਧੱਕੇ ਕਿਤੇ ਥਾਂ ਨਹੀਂ ਮਿਲੂਗੀ। ਕੀ ਗੁਰੂ ਸਾਹਿਬ ਨਾਲ ਅੱਖ ਮਿਲਾਉਣ ਜੋਗੇ ਹੈਗੇ ਆਪਾਂ? ਆ ਮੰਤਰੀਆਂ ਦੇ ਘਰੋਂ ਕਿਹਨੇ ਕੱਢ ਕੇ ਲਿਆਉਣੇ ਆ? ਤੁਸੀਂ ਹੁਣ, ਮੈਂ ਕਦੇ ਨਹੀਂ ਤੁਹਾਨੂੰ ਕਿਹਾ ਮੇਰੀ ਵੀਡੀਓ ਸ਼ੇਅਰ ਕਰਿਓ, ਪਰ ਆਹ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਅਗਲਾ ਪ੍ਰੋਗਰਾਮ ਕੀ ਹੋਣਾ ਚਾਹੀਦਾ। ਫਿਰ ਕਿਸੇ ਨੂੰ ਤਾਂ ਅੱਗੇ ਲੱਗਣਾ ਪੈਣਾ, ਕਿਸੇ ਨੂੰ ਤਾਂ ਤੁਰਨਾ ਪੈਣਾ। ਅਰਦਾਸ ਕਰਕੇ ਤੁਰਾਂਗੇ ਵੀ ਪ੍ਰਮਾਤਮਾ ਕੋਈ ਆਪਦੀ ਨਿੱਜ ਦੀ ਖਾਤਰ, ਆਪਦੀ ਖਾਤਰ ਕੋਈ ਇੱਕ ਵੀ ਇਹ ਚੋਂ ਲਾਹਾ ਖੱਟਣ ਦੀ ਕੋਸ਼ਿਸ਼ ਕਰੀਏ, ਸੱਚੇ ਪਾਤਸ਼ਾਹ ਤੇਰੇ ਦਰ ਤੋਂ ਤੇ ਘਰ ਤੋਂ ਧੱਕੇ ਜਾਈਏ। ਹਾਂ, ਤੇਰੇ ਦਰ ਦੀ ਖਾਤਰ, ਤੇਰੇ ਹੋਈ ਬੇਅਦਬੀ ਦਾ ਇਨਸਾਫ ਮੰਗਣ ਜੇ ਤੁਰਾਂਗੇ ਤੇ ਸੱਚੇ ਪਾਤਸ਼ਾਹ ਸਿਰ ਤੇ ਮਿਹਰ ਭਰਿਆ ਹੱਥ ਆਪ ਰੱਖੀਂ, ਅਗਵਾਈ ਤੂੰ ਆਪ ਕਰੀਂ। ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ, ਕਮੈਂਟ ਕਰ ਦੇਣਾ ਬਹੁਤ ਸੌਖਾ ਹੁੰਦਾ। ਕਿਤੇ ਸਾਡੇ ਵਰਗੇ ਨਾ ਹਕੀਕਤ ਵਿੱਚ ਰਹਿ ਕੇ ਦੇਖੋ ਕੀ ਵਾਪਰਦਾ, ਕਿਹੋ ਜਿਹੀ ਜ਼ਿੰਦਗੀ ਉਦੋਂ ਬਾਅਦ ਕੱਟ ਰਹੇ ਹਾਂ। ਪਰ ਨਹੀਂ, ਕੋਈ ਪਰਵਾਹ ਨਹੀਂ, ਸੱਚੇ ਪਾਤਸ਼ਾਹ ਸਾਡੀ ਪੱਤ ਆਪ ਰੱਖੂਗਾ। ਗੁਰੂ ਸਾਹਿਬ ਵੱਲ ਇੱਕ ਕਦਮ ਚੱਲ ਕੇ ਗਏ ਆ, ਗੁਰੂ ਸਾਹਿਬ ਤਿੰਨ ਕਦਮ ਚੱਲ ਕੇ ਆਉਂਦੇ ਆ ਔਰ ਪੱਤ ਰੱਖਣਗੇ। ਸਦਾ ਕੌਮ ਦੇ ਆਸਰੇ ਤੇ ਇੱਕ ਦੁਖੀ ਬੇਅਦਬੀ ਦਾ ਗਵਾਹ ਤੁਹਾਨੂੰ ਅਪੀਲ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੇ ਗੌਰ ਜ਼ਰੂਰ ਕਰਿਓ।